ਘੋੜੀ ਵਾਲੀ ਤੋਰ ਹੈ, ਦੇਖ
ਫੁੱਲ ਕੱਦ ਫੁੱਲ ਵਜਨ,
ਤੇ ਤੋਰਾ ਤਾਰਾ ਚੈੱਕ ਕਰਨ ਵਾਲਾ ਇੱਕ ਵਾਰੀ ਮੱਝ ਦਾ ਦਿਖਾਉਣਾ ਨੇੜੇ ਹੋ ਕੇ
ਲੇਵਾ ਲੂਵਾ ਬੜਾ ਸੋਹਣਾ ਤਿਆਰ ਕਰਿਆ ਯਾਰ ਕਰਮ ਵਾਲੀ ਨੇ, ਬਹੁਤ ਜ਼ਿਆਦਾ ਡਬਲ ਹਵਾਨੇ ਦੀ ਆ ਤੇ ਪੂਰਾ ਖੁੱਲਾ ਡੋਲਾ ਹਵਾਨਾ।
ਕਿੰਨਾ ਕੁ ਦੁੱਧ ਦੀ ਮਾਲਕ ਹੈ? ਐ ਕਰਦੀ ਹੈ ਜੀ, ਕਰਦੀ ਮੱਝ।
ਘਰ ਦੀ ਮੱਝ ਆ, ਠੀਕ।
ਅੱਛਾ, ਪਿੰਡ ਕਿਹੜਾ ਆਪਣਾ? ਬੱਚਾ ਇਹਦੇ ਮਗਰ ਕੀ? ਉਹ ਕੱਟੀ ਕੱਟੀ ਹੈ।
ਕੱਟੀ ਹੈ ਜੀ, ਬਹੁਤ ਵਧੀਆ ਟੀਕੇ ਦੀ ਹੈ।
ਲੈ ਬਾਈ, ਇਹਨਾਂ ਵੀਰਾਂ ਦਾ ਨਾਂ ਮੌੜ ਫਾਰਮ ਹੈ। ਇਹ ਸਾਰੇ ਡੰਗਰ ਇਹਨਾਂ ਦੇ ਆ, ਇਹ 5-6 ਪਸ਼ੂ ਨੇ, ਚੰਗੀ ਕੁਆਲਿਟੀ ਦੇ ਡੰਗਰ ਹੁੰਦੇ ਇਹਨਾਂ ਕੋਲੇ। ਕਰਾਉਂਦੇ ਆ ਕੱਲੀ ਕੱਲੀ ਦੀ ਤੋਰ ਕੇ ਗੱਲ। ਤੇ ਆਇਆ ਸੱਜਣਾ ਫਿਰ ਦੱਸ ਦੇ। ਲੈ ਬਾਈ, ਕੱਲੀ ਕੱਲੀ ਤੋਰ ਕੇ ਕਰਾ ਦੇ ਚੈੱਕ ਇੱਕ ਵਾਰੀ। ਲੈ ਵੀ ਪਹਿਲੇ ਨੰਬਰ ਦੀ ਮੱਝ ਤੇ ਲਾਉਂਦੇ ਆ ਕੈਮਰਾ ਤੇ ਇਹਦੀ ਡਿਟੇਲ ਪੁੱਛਾਂਗੇ ਸਾਰੀ ਵੀ ਕਿੰਨੇ ਦੁੱਧ ਦੀ ਮਾਲਕ ਹੈ। ਤੇ ਆ ਲਓ, ਤੇ ਲੱਗਦੀ ਵੀ ਮੈਨੂੰ ਪਹਿਲੇ ਪਹਿਲੇ ਸੂਈ ਆ ਝੋਟੀ, ਹੈ ਨਾ?
ਦੂਜੇ ਸੂਏ ਸੂਈ ਆ। ਤੋਰਾ ਤੂਰਾ ਕਰ ਲਓ ਚੈੱਕ, ਡਿਟੇਲ ਸਾਰੀ ਬਾਈ ਤੋਂ ਪੁੱਛ ਲਾਂਗੇ। ਦੂਜਾ ਸੂਆ ਝੋਟੀ ਇਸ ਵਾਰ ਸੂਈ ਆ, ਬਾਕੀ ਗੱਲਬਾਤ ਸਾਰੀ ਬਾਈ ਹੋਰਾਂ ਨਾਲ ਕਰਾਵਾਂਗੇ। ਸਿੰਘ ਕੁੰਡਾ, ਸੋਹਣੀ ਫੇਸ ਕੁਆਲਿਟੀ ਹੈ ਬਾਈ ਤੇ ਬੋਡੀ ਬਣਤਰ ਦੀ ਵੀ ਚੰਗੀ ਆ ਫੁੱਲ।
ਤੇ ਗੈਪ ਵਾਲਾ ਥਣ ਲੱਗਿਆ ਹੋਇਆ ਤੇ ਚੰਗੀ ਆਰਡਰ ਕੁਆਲਿਟੀ ਤੇ ਦੁੱਧ ਵਾਲੀਆਂ ਨਾੜਾਂ ਵੀ ਬਣੀਆਂ ਹੋਈਆਂ। ਲੈ ਵੀ ਸੱਜਣਾ ਦੱਸ ਦੇ, ਕਿੰਨਾ ਦੁੱਧ ਹੈ ਇਹਦੇ ਥੱਲੇ?
12 ਕਿਲੋ ਦੁੱਧ ਆ ਬਈ।
12 ਲੀਟਰ ਦੁੱਧ।
ਹਾਂ ਬਈ।
ਤੇ ਬੱਚਾ ਮਗਰ ਕਿਹੜਾ?
ਬੱਚਾ ਮੂਰੇ ਖੜਾ।
ਉਹ ਆ ਕੱਟੀ ਆ, ਕੱਟੀ ਆ।
ਹਾਂ ਬਈ।
12 ਲੀਟਰ ਦੁੱਧ ਤੇ ਸੇਲ ਕਿੰਨੇ ਦੀ ਕਰਨੀ ਹੁਣ, ਕੀ ਮੰਗਦਾ?
1,60,000 ਬਈ।
1,60,000। ਤੇ ਚਲੋ ਆਹ ਵਾਲੀ
ਤੋਰ ਦੇ ਬਈ ਅਸੀਂ।
ਅੱਗੇ 2 ਨੰਬਰ ਵਾਲੀ ਆ ਗਈ ਬਾਈ,
ਇਹ ਵੀ ਤੋੜ ਦੇ, ਇਹ 2 ਨੰਬਰ ਚ ਮੱਝ ਹੈ ਕਿਹੜੀ, ਇਹਨੂੰ ਵੀ ਤੋੜ ਦੇ।
ਇਹਨੂੰ ਵੀ ਤੁਰਦੀ ਨੂੰ ਕਰ ਲਿਓ ਚੈੱਕ।
ਤੇ ਦਿਖਾਉਂਦੇ ਆ ਫਿਰ ਇੱਕ ਵਾਰੀ ਤੋਰਾ ਤਾਰਾ ਕਰਾ ਕੇ ਇਹਦਾ।
ਲੇਵਾ ਲੂਵਾ ਇਹਦਾ ਵੀ ਬੜਾ ਚੰਗਾ ਮੱਝ ਝੋਟੀ ਦਾ, ਨਵੇਂ ਅੰਗ ਦੇ ਵਿੱਚ ਝੋਟੀ ਆ ਬਾਈ।
ਇਹਦਾ ਵੀ ਚੰਗਾ ਬਣਿਆ ਹੋਇਆ ਆਰਡਰ ਕਰਮ ਵਾਲੀ ਦਾ। ਆ ਲਓ ਜੀ,
ਦੇਖੋ ਫੇਸ ਫੂਸ ਕੁਆਲਿਟੀ ਦੀ ਸੋਹਣੀ ਹੈ ਤੇ ਬੋਡੀ ਬਣਤਰ ਦੀ ਵੀ ਚੰਗੀ,
ਤੌਣ ਲੰਮੀ, ਪਤਲਾ ਪਿੰਡਾ, ਗੈਪ ਵਾਲੇ ਚਾਰੇ ਥਣ। ਤੇ ਤੋਰਾ ਤਾਰਾ ਕਰੋ ਇੱਕ ਵਾਰੀ ਚੈੱਕ।
ਚੰਗੀ ਬੋਡੀ ਬਣਤਰ ਆ, ਸੋਹਣੀ ਫੇਸ ਕੁਆਲਿਟੀ ਹੈ ਤੇ ਦੇਖੋ
ਸੋਹਣੀ ਬਹੁਤ ਹੈਗੀ ਤੇ ਆਰਡਰ ਕੁਆਲਿਟੀ ਵੀ ਚੰਗੀ ਬਣੀ ਹੋਈ ਆ। ਫੇਸ ਕਰੋ ਇੱਕ ਵਾਰੀ ਕਰਮ ਵਾਲੀ ਦਾ ਚੈੱਕ। ਆ ਲਓ,
ਬਿਲਕੁਲ ਸਾਫ ਥਾਣਾ ਹਵਾਨੇ ਦੀ ਹੈ ਬਾਈ।
ਥਣਾ ਥੁਣਾ ਦੀ ਬੜੀ ਸਾਫ ਆ। ਇਹ ਕੀ ਰੇਟ ਚ ਹੈ ਮਿੱਤਰ?
ਇਹ 1,70,000 ਜੀ।
1,70,000। ਤੇ ਦੁੱਧ ਕਿੰਨਾ ਹੈਗਾ?
13 ਕਿਲੋ ਜੀ।
13 ਲੀਟਰ ਦੁੱਧ। ਸੂਏ ਕਿਵੇਂ ਹੋਊ?
ਸੂਏ ਹੋ ਜੀ ਦੂਜੇ ਜੀ।
ਦੂਜੇ ਹੋਊ। ਚਲੋ ਜੀ, ਆ ਤੀਜੇ ਨੰਬਰ ਵਾਲੀ ਮੱਝ ਵੀ ਦਿਖਾ ਦੇ ਤੋੜ ਕੇ।
ਰੇਟ ਇਹਦਾ ਬਾਈ 170 ਮਾਨ।
ਹਾਂ ਜੀ, 1 ਲੱਖ 1 ਲੱਖ।
ਰੇਟ 170,
ਹਾਂਜੀ।
ਬੱਚਾ ਕੀ ਸੀ ਇਹਦੇ ਮਗਰ? ਉਹ
ਮਗਰ ਕੱਟਾ ਹੈ, ਕੱਟਾ
ਮਗਰ ਕੱਟਾ ਜੀ।
ਬੱਚਾ ਮਗਰ ਕੱਟਾ ਬਾਈ।
ਹੀ ਹੈ। ਲਓ ਜੀ, ਆ ਤੀਜੇ ਨੰਬਰ ਦੀ ਮੱਝ ਹੈ। ਇਹ ਵੀ ਇਹਦਾ ਵੀ ਕਰਦੇ ਤੋਰਾ ਮਿੱਤਰਾ ਚੈੱਕ ਥੋੜਾ ਜਿਹਾ ਤੇ ਕਰਵਾ ਦਈਏ ਫਿਰ। ਇਹਦੇ ਥੱਲੇ ਵੀ ਕਰਮ ਵਾਲੀ ਦੇ ਆਰਡਰ ਚੰਗਾ ਲੱਗਿਆ ਹੋਇਆ। ਤੋਰਦੇ ਤੋਰਦੇ ਲੰਮੀ ਤੋਰ ਦੇ। ਆ ਲਓ ਜੀ, ਕਰੋ ਚੈੱਕ। ਚੰਗੀ ਪਲੀ ਹੋਈ ਹੈਗੀ ਤੇ ਥਾਂ ਥੁਣ ਵੀ ਚੰਗੇ ਨੇ ਤੇ ਆਰਡਰ ਵੀ ਚੰਗਾ ਬਣਿਆ ਹੋਇਆ। ਤੇ ਫੇਸ ਵੀ ਕਰ ਲਓ ਇੱਕ ਵਾਰੀ ਚੈੱਕ ਕਰਮ ਵਾਲੀ ਦਾ। ਆ ਲਓ,
ਦੇਖੋ ਵੀ ਚੰਗੀ ਬੋਡੀ ਬਣਤਰ, ਸੋਹਣੀ ਫੇਸ ਕੁਆਲਿਟੀ, ਕੁੰਡਾ ਸਿੰਘ ਤੇ ਲੇਵਾ ਲੂਵਾ ਇਹਦਾ ਵੀ ਬੜਾ ਚੰਗਾ ਮੱਝ ਦਾ ਯਾਰ।
ਪਤਲਾ ਪਿੰਡਾ, ਪਿੰਡੇ ਤੇ ਨਾੜਾ ਆ ਬਹੁਤ ਪਤਲਾ ਪਿੰਡਾ, ਪਿੰਡੇ ਤੇ ਨਾੜਾ ਇੱਕ ਵਾਰੀ
ਡਿਟੇਲ ਇਹਦੀ ਵੀ ਆਪਾਂ ਬਾਈ ਨੂੰ ਪੁੱਛ ਲੈਂਦੇ ਆ।
ਇਹ ਕੀ ਰੇਟ ਚਾ ਬਾਈ?
1,85,000 ਜੀ।
1,85,000 ਰੁਪਏ ਰੇਟ ਆ। ਮਗਰ ਇਹ ਵੀ ਇਹਦੇ ਵੀ ਕੱਟਾ ਹੈ।
ਕੱਟਾ ਜੀ ਬਸ।
ਸੂਆ ਕਿਹੜਾ ਸੂਈ ਆ ਬਾਈ?
ਅੱਛਾ, ਤੇ ਦੁੱਧ ਕਿੰਨਾ ਲੀਟਰ ਹੈ?
ਦੁੱਧ ਹੈਗਾ ਜੀ 16 ਕਿਲੋ ਤਿਆਰ ਹੈ ਜੀ ਕੱਟੇ ਵਾਲਾ।
16 ਲੀਟਰ ਤਿਆਰ ਹੈ।
ਹਾਂਜੀ।
ਤੇ ਰੇਟ ਕੀ ਦੱਸਿਆ ਜੀ?
1,85,000 ਜੀ।
185।
ਹਾਂਜੀ।
ਤੇ ਠੀਕ ਹੈ। ਤੇ ਆ ਬਾਈ ਚੱਲ ਚੌਥੇ ਨੰਬਰ ਦੀ ਬਾਈ
ਲੈ ਵੀ ਆ 4 ਨੰਬਰ ਵਾਲੀ ਤੇ ਵੀ ਨਿਗਾਹ ਮਾਰ ਲਿਓ। ਕੁੰਡਾ ਸਿੰਗ, ਸੋਹਣੀ ਫੇਸ ਕੁਆਲਿਟੀ ਤੇ ਚੰਗੀ ਬੋਡੀ ਢਾਂਚੇ ਦੀ ਝੋਟੀ ਆ। ਨਵੇਂ ਅੰਗ ਦੇ ਵਿੱਚ ਝੋਟੀ ਆ। ਦੇਖੋ ਕੱਦ ਕਾਠ ਦੀ ਬੜੀ ਬਾਕਮਾਲ ਆ ਬਾਈ, ਤੇ ਓਨਾ ਹੀ ਸੋਹਣਾ ਜਿਹੜਾ ਹਵਾਨਾ ਤਿਆਰ ਕਰਿਆ ਕਰਮ ਵਾਲੀ ਨੇ, ਸੋਹਣਾ ਕੱਦ ਕਾਠ ਆ। ਡਿਟੇਲ ਇਹਦੀ ਬਾਈ ਨੂੰ ਪੁੱਛ ਲਾਂਗੇ ਆਪਾਂ ਵੀ ਸੂਆ ਕਿਹੜਾ ਸੂਆ ਇਸ ਵਾਰ। ਝੋਟੀ ਬਹੁਤ ਸੁਨੱਖੀ ਆ ਬਾਈ। ਦੇਖੋ
ਆ ਵੀ ਬੇਟਾ, ਇਹ ਵੀ ਦੱਸ ਆ ਜਾ ਇੱਥੇ ਸਾਹਮਣੇ ਹੋ ਕੇ ਦੱਸ।
2 ਲੱਖ ਰੁਪਏ ਜੀ ਇਹਦਾ ਜੀ।
ਸੂਆ ਕਿਹੜਾ ਸੂਈ ਆ ਬਈ ਇਸ ਵਾਰ?
ਸੂਆ ਦੂਜਾ ਜੀ।
ਦੂਜਾ ਸੂਆ ਸੂਈ ਆ।
ਹਾਂਜੀ।
ਕਿੰਨੇ ਦਿਨਾਂ ਦੀ?
ਆਹ ਪਹਿਲਣਾ ਜੀ।
ਪਹਿਲਾ ਪਹਿਲਾ ਸੂਆ ਸੂਈ ਆ।
ਹਾਂਜੀ ਹਾਂਜੀ। ਛੇ ਦੰਦ ਜੀ।
ਕਿੰਨੇ ਦਿਨਾਂ ਦੀ?
ਸੂਈ ਨੂੰ 15-20 ਦਿਨ ਹੋ ਗਏ ਸੂਈ ਨੂੰ ਜੀ।
15-20 ਦਿਨ। ਬੱਚਾ ਕੀ ਦਿੱਤਾ ਬਾਈ?
ਇਹਦੇ ਮਗਰ ਵੀ ਕੱਟਾ ਹੀ ਹੈ।
ਕੱਟੀ ਹੈ ਜੀ ਇਹਦੇ ਮਗਰ ਵੀ।
ਬੱਚਾ ਮਗਰ ਕੱਟਾ ਤੇ 15-20 ਦਿਨ ਸੂਈ ਨੂੰ ਹੋ ਗਏ।
ਹਾਂ ਜੀ।
15-20 ਦਿਨਾਂ ਦੀ ਸੂਈ ਥੱਲੇ ਹੁਣ ਦੁੱਧ ਕਿੰਨਾ ਕੁ ਤਿਆਰ ਆ ਬਾਈ?
15 ਕਿਲੋ ਤਿਆਰ ਹੈ ਜੀ।
15 ਕਿਲੋ ਪੂਰਾ ਤਸੱਲੀ ਵਾਲਾ, ਦੋ ਡੰਗ ਚਾਰ ਡੰਗ ਡੱਬੇ ਮਰਵਾ ਦਾਂਗੇ।
ਹਾਂਜੀ। ਜਮਾ ਜੀ। ਹਾਂ ਜੀ।
ਤੇ ਚਵਾਈ ਚੁਬੀ ਦੀ ਚੰਗੀ ਆ, ਪੋਲੀ ਆ ਪੂਰੀ, ਤੇ ਜਾਇਜ਼ ਆ ਭਾਅ ਇਹਦਾ ਵੇਚਣ ਵਾਲਾ?
ਜਮਾ ਜਮਾ ਜੀ ਜਮਾ। ਵੇਚਣ ਵਾਲਾ ਜਿਹੜਾ ਵੀਡੀਓ ਦੇਖ ਕੇ ਉਹ ਮਾਨਤਾਨ ਕਰ ਦਿਆਂਗੇ ਪੂਰਾ ਜੀ।
ਠੀਕ ਆ। ਮੁੱਲ ਹੈ ਕੀ ਆ ਬਾਈ?
ਮੁੱਲ 2 ਲੱਖ ਜੀ।
2 ਲੱਖ, ਮਾਨਤਾਨ ਵਿੱਚੋਂ ਖੁੱਲਾ ਹੋ ਜੂ।
ਹਾਂ ਜੀ।
ਤੇ Mobile number
ਫੋਨ ਨੰਬਰ ਬੋਲ।
mobile number 79730 76520।
ਤੇ ਇੱਕ ਹੋਰ ਨੰਬਰ ਦੇ ਦੇ ਤੇਰੇ ਭਾਪੇ ਦਾ।
83607 ਜੀ 38157 ਜੀ।
ਠੀਕ ਹੈ।
ਇਹ ਤੁਹਾਡਾ ਨੌਰਾ ਕਿੱਥੇ ਹੈ?
ਇਹ ਸਾਡਾ ਜਦੋਂ ਆਪਾਂ ਓਵਰ ਬ੍ਰਿਜ ਉਤਰਾਂਗੇ ਜੀ, ਸੂਏ ਦੇ ਨਾਲ ਕੱਸੀ ਕੱਸੀ ਜਾ ਕੇ ਜੀ, ਪਸ਼ੂਆਂ ਦਾ ਛੱਪਰ ਪਾਇਆ ਹੋਇਆ ਜੀ।
ਹਾਂ ਹਾਂ, ਮੌੜ ਮੰਡੀ।
ਮੌੜ ਮੰਡੀ, ਮੌੜ ਖੁਰਦ।
ਹਾਂ ਨਾ, ਮੌੜ ਖੁਰਦ ਜੀ, ਜਦੋਂ ਆ ਓਵਰ ਬ੍ਰਿਜ ਉਤਰਾਂਗੇ ਜੀ ਆਪਾਂ।
ਅੱਛਾ, ਇਹ ਕਿਹੜੀ ਤਲਵੰਡੀ ਨੂੰ ਸੜਕ ਜਾਂਦੀ ਹੈ? ਇਹਦੇ ਉੱਪਰ ਬਣਿਆ ਹੋਇਆ
ਹਾਂਜੀ ਹਾਂਜੀ ਹਾਂਜੀ। ਛੋਟੇ ਮੌੜਾ ਪਿੰਡ ਜੀ, ਮੌੜ ਖੁਰਦ।
ਛੋਟੇ ਪਿੰਡ ਮੌੜ ਖੁਰਦ।
ਹਾਂਜੀ।
ਠੀਕ।
ਠੀਕ ਹੈ। ਤੇ ਇੱਕ ਵਾਰੀ ਤੁਹਾਡਾ ਨਾਂ ਕੀ ਪੈਂਦਾ, ਕੀ ਨਾਂ ਤੇ?
ਪਾਲ ਕੇ ਜੀ, ਪਾਲ।
ਪਾਲ ਕੇ।
ਹਾਂ ਜੀ, ਪਾਲ।
ਅੱਛਾ, ਇਹ ਚੰਗੇ ਡੰਗਰ ਰੱਖਦੇ ਹੋ।
ਹਾਂਜੀ
ਠੀਕ ਹੈ। ਜੇ ਕੋਈ ਦੂਰੋਂ ਨੇੜਿਓਂ ਆਵੇ, ਰਾਤ ਦਾ ਪ੍ਰਬੰਧ ਆ, ਭਾਵੇਂ ਇੱਕ ਡੰਗ ਚੋਵੇ ਦੋ ਚੋਵੇ, ਤਸੱਲੀ ਕਰਕੇ ਲਿਜਾਵੇ।
ਹਾਂਜੀ ਹਾਂਜੀ ਹਾਂਜੀ। ਜਮਾ ਜੀ।
ਠੀਕ ਹੈ। ਮੋਬਾਈਲ ਇੱਕ ਵਾਰੀ ਫੇਰ ਬੋਲ ਦਿਓ।
ਲੈ ਵੀ ਬਣਾ ਲਓ ਸੰਪਰਕ ਬਾਈਆਂ ਨਾਲ।
83607 ਜੀ 38157 ਜੀ।
ਠੀਕ ਹੈ। ਲਓ ਵੀ ਕਰਮ ਵਾਲੀਆਂ ਦੇ ਚੰਗੇ ਆਰਡਰ, ਜ਼ਬਰਦਸਤ ਡੰਗਰ।
ਲੈ ਵੀ ਬਣਾ ਲਓ ਸੰਪਰਕ ਬਾਈਆਂ ਨਾਲ, ਚੰਗੇ ਡੰਗਰ ਹੁੰਦੇ ਆ। ਪਸ਼ੂ ਮੰਡੀ ਮੌੜ ਦੇ ਉੱਪਰ ਲੈ ਕੇ ਆਏ ਆ। ਮੌੜ ਖੁਰਦ ਬਾਈਆਂ ਦਾ ਪਿੰਡ ਆ। ਤੇ ਆਹ ਚਾਰ ਡੰਗਰ ਆ, ਚਾਰੇ ਤੁਹਾਨੂੰ ਦਿਖਾਤੇ, ਬਣਾ ਲਓ ਸੰਪਰਕ ਬਾਈਆਂ ਨਾਲ।
ਪੰਜ ਪੰਜ
ਇੱਕ ਨਗ ਹੋਰ ਆ ਬਾਈ ਬਾਈਆਂ ਕੋਲੇ, ਤੇ ਇਹ ਵੀ ਚੰਗੀ ਆ ਝੋਟੀ।
ਇਹਦੇ ਮਗਰ ਵੀ ਕੱਟਾ ਹੈ।
ਦੇਖੋ
ਅੱਜ ਐਤਕੀ ਕੀ ਹੋਇਆ ਇਹਨਾਂ ਨੂੰ ਸਾਰੀਆਂ ਕੱਟੀਆਂ ਦਿੱਤੀਆਂ।
ਮੌੜ ਖੁਰਦ, ਜ਼ਿਲ੍ਹਾ ਬਠਿੰਡਾ, ਨੌਰਾ ਬਾਈਆਂ ਦਾ।
ਇਹ ਵੀ ਮੋੜਾ ਲਿਆ ਤੋਂ ਆ ਲਓ, ਇਹ ਵੀ ਪਹਿਲਣਾ ਝੋਟੀ।
ਇਸ ਤੋਂ ਇਲਾਵਾ ਵੀ ਘਰੇ ਹੋਰ ਵੀ ਡੰਗਰ ਹੁੰਦੇ ਆ। ਤੇ ਆਹ ਝੋਟੀ ਵੀ ਕਰ ਲਓ ਚੈੱਕ। ਪਹਿਲਾ ਸੂਈ ਇਹ ਸੂਈ ਇਸ ਵਾਰ।
ਆ ਲਓ, ਕਰੋ ਚੈੱਕ। ਠੀਕ ਹੈ, ਮਾਲ ਲਿਆਉਂਦਾ ਕਰਮ ਪਿੰਡ ਤੇ ਚੰਗੇ ਆਰਡਰ ਊਡਰ ਬਣੇ ਹੋਏ ਨੇ ਤੇ ਡੰਗਰ ਖਰੀਦਣਾ। ਇਹ ਝੋਟੀ ਮੈਂ ਦਿਖਾ ਦਿਆਂ ਤੁਹਾਨੂੰ ਵੀ ਕੁੰਡੀ ਨਹੀਂ ਥੋੜੀ
ਕੁੰਡਾ ਸਿੰਗ ਬਾਈ, ਸੋਹਣੀ ਫੇਸ ਕੁਆਲਿਟੀ ਤੇ ਬੜੀ ਬਾਕਮਾਲ ਝੋਟੀ ਆ ਯਾਰ। ਲੇਵਾ ਲੂਆ ਬਹੁਤ ਸੋਹਣਾ ਤਿਆਰ ਕਰਿਆ ਕਰਮ ਵਾਲੀ ਨੇ ਬਾਈ। ਸੂਆ ਇਹ ਕਿਹੜਾ ਸੂਪੀ ਇਸ ਵਾਰ?
ਪਹਿਲੀ ਹੈ ਬਈ, ਕੱਟੀ ਆ।
ਪਹਿਲਾ ਸੂਆ ਸੂਈ ਆ, ਬੱਚਾ ਮਗਰ ਕੱਟੀ ਆ ਨਾ?
ਹਾਂ ਹਾਂ, ਨਾ ਕੱਟਾ ਬਈ, ਕੱਟਾ ਕੱਟਾ।
ਕਿੰਨੇ ਕੱਟਾ, ਬੱਚਾ ਮਗਰ ਕੱਟਾ।
ਹਾਂ, ਇਹ ਹੋ ਗਏ ਬਈ 15-20 ਦਿਨ।
ਕਿੰਨੇ ਕੁ ਦਿਨਾਂ ਦੀ ਸੂਈ ਆ? 15-20 ਦਿਨ ਸੂਈ ਨੂੰ ਇਹਨੂੰ ਹੋ ਗਏ।
ਹਾਂ, ਦੁੱਧ 15 ਕਿਲੋ ਤਿਆਰ ਆ ਬਈ।
ਤੇ ਦੁੱਧ ਕਿੰਨਾ ਕੁ ਤਿਆਰ ਕਰ ਗਈ ਬਾਈ? 15 ਕਿਲੋ। ਤੇ ਚੰਗੇ ਦੁੱਧ ਵਾਲੀਆਂ ਹੀ ਆ ਸਾਰੀਆਂ ਹਨਾ ਬਾਈ?
ਹਾਂ ਬਈ, ਜਮਾ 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 ਬਈ, ਜਮਾ।
ਠੀਕ ਆ। ਚਬਾਈ ਚਬੂਈ ਦੀ ਚੰਗੀ ਆ, ਪੋਲੀ ਆ, ਬੰਦਾ ਬੁੜੀ ਜਿਹੜਾ ਮਰਜ਼ੀ ਚੋਲੇ। ਤੇ ਇਹ ਕਿੰਨੇ ਕੁ ਦੀ ਦੇ ਦੇਂਗੇ?
1,55,000 ਦੇ ਬਈ।
1.55 ਦੀ। ਮਾਨਤਾਨ ਹੋ ਜੂ ਵਿੱਚੋਂ ਇਹਦੇ ਵੀ?
ਹਾਂ ਹਾਂ ਬਈ।
ਠੀਕ ਆ। ਲੈ ਵੀ 1.55 ਮਾਨਤਾਨ ਇਹਦੇ ਵਿੱਚੋਂ ਵੀ ਹੋ ਜੂ ਬਾਈ ਕਹਿੰਦਾ। ਤੇ ਆਹ 6 ਡੰਗਰ ਬਾਈਆਂ ਦੇ ਦਿਖਾ ਤੇ। ਪਿੰਡ ਮੌੜ ਖੁਰਦ, ਮੌੜ ਤੋਂ ਤਲਵੰਡੀ ਰੋਡ ਦੇ ਉੱਪਰ ਪੈ ਜਾਂਦਾ ਇਹ। ਵਪਾਰ ਦਾ ਕੰਮ ਆ ਬਾਈਆਂ ਦਾ, ਸਾਫ ਸੁਥਰਾ ਜਿਹਾ ਕੰਮ ਆ। ਇਸ ਤੋਂ ਇਲਾਵਾ ਵੀ ਜੇ ਕਿਤੇ ਹੋਰ ਡੰਗਰਾਂ ਦੀ ਜ਼ਰੂਰਤ ਹੁੰਦੀ ਹੈ ਤਾਂ ਬਾਈਆਂ ਨਾਲ ਸੰਪਰਕ ਬਣਾ ਸਕਦੇ ਹੋ। ਫੋਨ ਨੰਬਰ ਆਪਾਂ 2-3 ਵਾਰ ਜਿਹੜਾ ਵੀਡੀਓ ਦੇ ਵਿੱਚ ਪਹਿਲਾਂ ਹੀ ਬੋਲਿਆਗਾ, ਬਣਾ ਲਓ ਸੰਪਰਕ ਬਾਈਆਂ ਨਾਲ। ਡੰਗਰ ਸਾਰੇ ਚੰਗੇ ਬਈ,
ਪਤਾ ਨਹੀਂ ਕਿਵੇਂ ਮੰਡੀ ਚੋਂ ਜ਼ਬਰਦਸਤ ਮੱਝ ਹੈ। ਤੋਰਾ ਤਾਰਾ ਕਰਾਉਂਦੇ ਹਾਂ ਇੱਕ ਵਾਰੀ ਚੈੱਕ ਤੇ ਫਿਰ ਤੁਹਾਨੂੰ ਦੱਸਾਂਗੇ ਵੀ ਇਹ ਕਿੰਨੇ ਕੁ ਭਾਅ ਦੀ ਹੈ ਤੇ ਕਿੰਨੇ ਦੁੱਧ ਦੀ ਮਾਲਕ ਹੈ ਤੇ ਕਿੰਨੇ ਕੁ ਸੂਏ ਤੇ ਮਗਰ ਇਹਦੇ ਬੱਚਾ ਕੀ ਹੈ। ਤੇ ਬਿਲਕੁਲ ਬਲੈਕ ਪਿੰਡੇ ਦੀ ਹੈ। ਤੇ ਆਰਡਰ ਫੇਸ ਕੁਆਲਿਟੀ ਕਰੋ ਚੈੱਕ ਇੱਕ ਵਾਰੀ ਮੱਝ ਦੀ। ਤੇ ਬਿਲਕੁਲ ਧੌਣ ਚੱਕ ਕੇ ਤੁਰਦੀ ਹੈ, ਕਰਮ ਵਾਲੀ ਘੋੜੀ ਵਾਲੀ ਤੋਰ ਹੈ। ਦੇਖ
ਫੁੱਲ ਕੱਦ ਫੁੱਲ ਵਜਨ,
ਤੇ ਤੋਰਾ ਤਾਰਾ ਚੈੱਕ ਕਰਨ ਵਾਲਾ ਇੱਕ ਵਾਰੀ ਮੱਝ ਦਾ ਦਿਖਾਉਣਾ ਨੇੜੇ ਹੋ ਕੇ
ਲੇਵਾ ਲੂਵਾ ਬੜਾ ਸੋਹਣਾ ਤਿਆਰ ਕਰਿਆ ਯਾਰ ਕਰਮ ਵਾਲੀ ਨੇ। ਬਹੁਤ ਜ਼ਿਆਦਾ ਡਬਲ ਹਵਾਨੇ ਦੀ ਆ ਤੇ ਉਨੀ ਵੱਡੀ ਹੋਈ ਆਪ। ਲੇਵਾ ਲੂਵਾ ਵੀ ਉਨਾ ਹੀ ਵੱਡਾ ਤਿਆਰ ਕਰਿਆ ਜਿੱਡੀ ਵੱਡੀ ਆਪ ਆ, ਪੂਰਾ ਖੁੱਲਾ ਡੋਲਾ ਹਵਾਨਾ।
ਦੀ ਮਾਲਕ ਹੈ।
ਜੀ 17-18 ਦੀ ਆ ਬਸ।
17-18 ਲੀਟਰ।
ਹਾਂਜੀ ਹਾਂਜੀ,
ਅੱਛਾ, ਪਿਛਲੇ ਸੂਏ ਕੀ ਕੱਢਿਆ ਇਹਨੇ ਦੁੱਧ?
ਤੁਸੀਂ ਬਸ 15-16 ਲਾ ਲਓ। ਅਸੀਂ ਬਾਹਲਾ ਜੱਟੂ ਹਿਸਾਬ ਆ, ਐਵੇਂ ਉਹ ਨਹੀਂ ਕਰਿਆ ਨਾ ਬਾਹਲਾ ਕਦੇ
15-16 ਕੱਢਿਆ ਕਿਉਂਕਿ ਤੇ ਤੋਲੇ ਨਹੀਂ।
ਕਰਦੀ ਕਰਦੀ ਆ ਬਈ ਆਪਣੀ ਘਰ ਦੀ ਮੱਝ ਆ।
ਤੋਲਿਆ ਨਹੀਂ ਐ। ਕਰਦੀ ਆ ਜੀ, ਘਰ ਦੀ ਮੱਝ ਆ ਜੀ।
ਠੀਕ।
ਅੱਛਾ, ਪਿੰਡ ਕਿਹੜਾ ਹੈ?
ਪਿੰਡ ਸੂਰਤੀ ਆ ਜੀ, ਸੂਰਤੀ ਆ, ਨਹੀਂ ਜ਼ਿਲ੍ਹਾ ਸਰਸਾ, ਸਰਦੂਲਗੜ੍ਹ ਕੋਲ।
ਸੂਰਤੀਆ ਰਤੀਆ ਕਿ ਸੂਰਤੀਆ? ਸਰਸੇ ਚ ਪੈਂਦਾ ਸੂਰਤੀਆ। ਬੱਚਾ ਇਹਦੇ ਮਗਰ ਕੀ? ਉਹ ਕੱਟੀ ਹੈ, ਕੱਟੀ ਹੈ।
ਕੱਟੀ ਹੈ ਜੀ, ਬਹੁਤ ਵਧੀਆ ਟੀਕੇ ਦੀ ਹੈ।
ਕੋਈ ਸੀਮਨ ਇਹਦਾ ਸਪੈਸ਼ਲ ਲਵਾਇਆ ਸੀ ਸਾਰਾ ਵਾਲਾ?
ਸਹਾਰ ਵਾਲਾ ਜੀ। ਹਾਂ ਜੀ, HLDB ਦਾ ਜੀ।
ਠੀਕ। ਤੇ ਸੂਏ ਕਿਵੇਂ ਹੋਊ ਹੁਣ ਇਹ?
ਸੂਈ ਇਹ ਚੌਥਾ ਸੂਈ ਹੈ, ਹਾਂ ਸੂਈ ਹੈ ਜੀ।
ਚੌਥੇ ਸੂਗੀ ਸੂਈ ਹੈ ਹੁਣ, ਚੌਥੇ ਸੂਈ ਆ ਜਾਂਦੀ।
ਹਾਂਜੀ,
ਕਿੰਨੇ ਕੁ ਦਿਨਾਂ ਦੀ ਸੂਈ ਆ ਬਾਈ?
ਤੇ ਠੰਡੀ ਸੀ
ਦਿਨ ਹੋ ਗਏ ਜੀ ਇਹਨੂੰ 8 ਤਰੀਕ ਦੀ ਸੂਈ ਹੈ, 12-13 ਦਿਨ ਹੋ ਗਏ।
12-13 ਦਿਨ।
ਤੇ ਹੁਣ ਦੁੱਧ ਕਿੰਨਾ ਕੁ ਤਿਆਰ ਆ ਬਾਈ ਮੌਕੇ ਤੇ?
ਹੁਣ ਹੈਗਾ ਜੀ 15-16 ਕਿਲੋ ਲਾ ਲਓ ਜੀ ਹੈਗਾ।
ਠੀਕ ਆ। ਕਿੰਨਾ ਕੁ ਪਾ ਦੂ ਬਾਈ?
ਉਹ ਬੱਚੇ ਬੁੱਚੇ ਨੂੰ ਚੰਗਾ ਦੇਣਾ ਸੀ, ਬਾਹਲਾ ਕਦੇ ਮਿਲਿਆ ਨਹੀਂ ਚੱਟੂ।
ਆਹੋ, ਫਿਰ ਆਪ ਤੁਹਾਨੂੰ ਪਤਾ ਹੀ ਆ ਵੀ
ਹਾਂ ਜੀ, ਵੇਖੋ ਜੀ, ਵੱਧ ਵੀ ਸਕਦੀ ਹੈ, ਇਹ ਤਾਂ ਖੁਰਾਕ ਦੇ ਸਾਰੇ ਆ।
ਕਿੰਨਾ ਕੁ ਪਾ ਦੂਗੀ ਬਾਈ ਆਈਡੀਆ ਜਾਂ?
ਖੁਰਾਕ ਦੇ ਸਾਰੇ ਆ
ਠੀਕ ਆ।
ਹਾਂ ਜੀ ਹਾਂ ਜੀ, ਮੈਂ ਚੰਗੀ ਹੈ, ਕਿਸੇ ਪੱਖੋਂ ਉਹ ਨਹੀਂ।
ਤੇ ਵੱਧ ਵੀ ਸਕਦੀ ਹੈ।
ਤੇ ਵੇਚਣ ਵਾਲਾ ਭਾਅ ਇਹਦਾ ਬਾਈ ਮੰਗੀ ਚਾਹੇ ਜਿੰਨੇ ਮਰਜ਼ੀ ਜਾਂ ਵੇਚਣ ਵਾਲਾ ਦੱਸੀ ਵੀ।
ਦੇ ਦਾ 1.90 ਦੀ
1,90,000 ਦੀ। ਮਾਨਤਾਨ ਹੋ ਜੂ ਮੌਕੇ ਤੇ ਹੋਰ ਵੀ।
ਜਮਾ ਬਸ ਜਾਂ ਸਹੀ ਸਹੀ ਦੱਸਤਾ
ਸਹੀ, ਇਹ ਚੋਂ ਕੋਈ
1.90।
ਜਮਾ ਜਾਇਜ਼ ਜੀ
ਛੋਟ ਨਹੀਂ।
Phone number?
ਹੈ।
Phone number.
9588 ਜੀ 19098, 9588 19098।
ਠੀਕ ਆ ਬਾਈ, ਇੱਕ ਵਾਰੀ ਹੋਰ ਬੋਲ ਦਿਓ ਬਾਈ। ਠੀਕ ਆ, ਇਹ ਬਾਈ ਦਾ ਫੋਨ ਨੰਬਰ ਆ ਜੀ।
ਇੱਕ ਵਾਰੀ ਹੋਰ ਦੇਖ ਲਓ ਲੇਵਾ ਲੂਵਾ, ਇੱਕ ਵਾਰੀ ਹੋਰ ਦੇਖ ਲਓ ਨੇੜੇ ਤੋਂ। ਬਿਲਕੁਲ ਸਾਫ਼ ਥਣ ਹਵਾਨੇ ਦੀ, ਚਾਰੋਂ ਥਣ ਇੱਕੋ ਜਿਹੇ ਤੇ ਫੁੱਲ ਗੈਪ ਵਾਲਾ ਥਣ ਆ ਬਾਈ। ਵੱਡੀ ਵੱਡੀ ਬਹੁਤ ਆ ਮੱਝ ਯਾਰ, ਘਰ ਦੀ ਮੱਝ ਆ। ਦੇਖੋ
ਓਏ ਹੁਣ ਇਹ ਥਾਂ ਹੋਵੇ ਤਾਂ ਜੀ ਬਣਾ ਦੇ, ਕੁੰਡਾ ਹੀ ਹੈ ਨਹੀਂ ਇੱਥੇ, ਦੱਸ ਕੁੰਡਾ ਕਿੱਥੇ ਹੈ?
ਬਣਤਰ ਦੇਖੋ ਯਾਰ ਮੱਝ ਦੀ, ਬਾ ਕਮਾਲ। ਤੇ ਮਗਰ ਵੀ ਬੱਚਾ ਕੱਟੀ ਹੈ, ਚੰਗੇ ਸੀਮਨ ਦੀ ਕੱਟੀ ਹੈ।
ਕੁੰਡਾ ਹੋਵੇ ਤਾਂ ਬਣਾ ਦਈਏ ਲੈ।
ਦੇਖੋ
ਕੁੰਡਾ ਹੀ ਹੈ ਨਹੀਂ ਬਸ ਇੱਥੇ ਤਾਂ।
ਹੁਸ਼ਿਆਰ ਯੂਨੀਵਰਸਿਟੀ ਦਾ ਬਾਈ ਕਹਿੰਦੇ ਸੀਮਨ ਲੱਗਿਆ ਹੋਇਆ ਤੇ ਵੱਡੀ ਬੁੱਢੀ ਬਹੁਤ ਆ ਮੱਝ ਯਾਰ।